ਸਟਾਕ ਐਕਸਚੇਂਜ ਜਾਂ Stock market ਅੱਜ ਪੂਰੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਹੈ। ਸੋ ਇਹਦੇ ਨਾਲ ਹੀ ਜੇ ਗੱਲਬਾਤ ਕਰੀਏ, ਹਰ ਵਰਗ, ਅੱਜ ਯੂਥ ਵੀ Stock market ਦੇ ਵਿੱਚ ਆਏ ਦਿਨ ਨਵੇਂ-ਨਵੇਂ ਆਪਣੇ ਭਵਿੱਖ ਨੂੰ ਤਲਾਸ਼ ਕਰਦਾ ਨਜ਼ਰ ਆ ਰਿਹਾ। ਇਸੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਸਟਾਕ ਐਂਡ ਕੈਪੀਟਲ ਦੇ ਵਿੱਚ, ਜਿੱਥੇ ਤ੍ਰਿਭੁਵਨ ਥਾਪਰ ਜੀ, ਯਾਨੀ ਕਿ TS Thapar, ਚੌਥੀ ਵਾਰ ਆਪਣੀ ਚੇਅਰਮੈਨਸ਼ਿਪ ਲਈ ਨਵਾਜ਼ੇ ਗਏ ਨੇ। ਸੋ ਗੱਲਬਾਤ ਕਰਦੇ ਹਾਂ ਅਸੀਂ, ਵਧਾਈ ਵੀ ਦਿੰਦੇ ਹਾਂ ਔਰ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਹੁਣ ਨੈਕਸਟ ਕੀ ਵਿਜ਼ਨ ਲੈ ਕੇ ਆਣਗੇ, ਤਾਂ ਕਿ ਜਿਹੜਾ ਲੋਕਾਂ ਦੇ ਵਿੱਚ, ਯੂਥ ਦੇ ਵਿੱਚ ਇੱਕ ਨਵਾਂ ਸੁਪਨਾ ਜਾਂ ਇੱਕ ਨਵਾਂ ਇੰਟਰਸਟ ਜਾਗਿਆ ਹੈ Stock market ਨੂੰ ਲੈ ਕੇ, ਉਸ ਦੇ ਵਿੱਚ ਇਹ ਉਹਨਾਂ ਨੂੰ ਸਹੀ ਦਿਸ਼ਾ ਔਰ ਸਹੀ ਗਾਈਡੈਂਸ ਕਿੱਦਾਂ ਦੇਣਗੇ। ਸਰ, ਨਮਸਕਾਰ।
ਨਮਸਕਾਰ।
ਸਰ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਹੋਵੇ ਕਿ ਤੁਸੀਂ ਚੌਥੀ ਵਾਰੀ।
ਮੁਬਾਰਕ, ਤੁਹਾਡੇ ਆਸ਼ੀਰਵਾਦ ਨਾਲ ਹੀ ਬਣਿਆ ਹੈ।
ਜੀ। ਬਾਕੀ ਤੁਸੀਂ ਗਾਣਾ ਵੀ ਗਾਉਂਦੇ ਹੋ, "मुबारक हो तुम्हें", ਉਹ ਕੀ ਕਹਿੰਦੇ ਹੋ, ਇੱਕ ਉਹ ਵੀ ਸੁਣਾਈ ਦਿਓ।
ਬਾਕੀ ਸੰਦੀਪ ਜੀ, ਤੁਸੀਂ ਮੇਰੀ ਇੰਟਰਵਿਊ ਮੰਦੇ 'ਚ ਬੜੀ ਲਈ, ਯੂਕਰੇਨ ਵੇਲੇ ਵੀ, ਹੋਰ ਵੇਲੇ ਵੀ, ਮੈਂ ਕਦੀ ਮੰਦਾ ਨਹੀਂ ਬੋਲਿਆ। ਪਰ ਅੱਜ ਤੁਸੀਂ ਮੰਨਦੇ ਹੋ ਕਿ 18,000, 17,000 ਦੇ ਇੰਡੈਕਸ ਤੋਂ ਮੈਂ ਤੇਜ਼ੀ ਬੋਲਣ ਲੱਗਾ। ਸੋ ਤੇਜ਼ੀ ਜਿਹੜੀ ਹੈਗੀ ਹੈ, ਉਹ ਬਰਕਰਾਰ ਰਹਿਣੀ ਹੈ। ਛੋਟੇ ਮੋਟੀਆਂ ਥੋੜ੍ਹੀਆਂ ਬਹੁਤੀਆਂ ਕਰੈਕਸ਼ਨਾਂ ਆ ਸਕਦੀਆਂ, ਪਰ ਲੋਕ ਜਿਹੜੇ ਹੈ, ਵਿਸ਼ਵਾਸ ਜਿਹੜੇ ਕਰਦੇ, ਉਹ ਪੈਸੇ ਕਮਾ ਰਹੇ ਹੈ। ਜਿਹੜੇ ਲੋਕ ਸਮਝਦੇ ਸੱਟਾ ਹੈ, ਉਹ ਬੰਦੇ ਪੈਸੇ ਨਹੀਂ ਕਮਾ ਸਕਦੇ। ਦੇਖੋ, ਇਸ ਵੇਲੇ ਜਿਹੜੀ ਇਨਵੈਸਟਮੈਂਟ ਜਿਹੜੀ ਹੈ, ਜਿਹੜਾ ਆਦਮੀ ਕਰੂਗਾ, ਜੇ ਉਹ 10 ਸਾਲ ਦੀ ਕਰਦਾ ਤੇ ਇੱਥੋਂ ਰੁਪਈਆ ਚਾਰ ਚਾਰ ਗੁਣੇ 10 ਸਾਲ 'ਚ ਹੋ ਜਾਣਗੇ।
ਪਰ ਸੈਬੀ ਦੇ ਆਂਕੜੇ ਤਾਂ ਸਰ ਇਹ ਕਹਿ ਰਹੇ ਕਿ 93-94% ਲੋਕੀ ਲਾਸ 'ਚ ਹੈਗੇ ਆ, ਤੇ ਤੁਸੀਂ ਕਹਿ ਰਹੇ ਹੋ ਕਿ ਹੋਰ ਇਨਵੈਸਟ ਕਰੋ, ਹੋਰ ਇਨਵੈਸਟ ਕਰੋ।
ਉਹ ਸਮਝਦੇ ਨਹੀਂ, ਜਿਹੜਾ ਹੁਣ ਤੇਜ਼ ਗੱਡੀ ਚਲਾਉਂਦਾ, ਐਕਸੀਡੈਂਟ ਹੁੰਦਾ, ਮਰਦਾ ਕਿ ਨਹੀਂ?
ਗੁੱਸੇ ਕਿਉਂ ਕਰ ਰਹੇ ਹੋ ਸਰ? ਗੁੱਸੇ ਕਿਉਂ ਹੋ ਰਹੇ ਹੋ?
ਤੁਸੀਂ ਸਾਡੇ ਕੰਮ 'ਚ ਘਾਟਾ ਕਿਉਂ ਦੱਸਦੇ ਹੋ? ਇਹ ਤਾਂ ਲੋਕ ਲੈ ਕੇ ਆਣੇ ਆ, ਤੁਸੀਂ ਭਜਾਣ ਵਾਲੀ ਗੱਲ ਕਰਦੇ ਹੋ।
ਸਰ, ਸੈਬੀ ਸਾਡੀ ਥੋੜ੍ਹੀ ਹੈ, ਸੈਬੀ ਤੁਹਾਡੀ ਹੈ, ਤੁਸੀਂ ਸੈਬੀ ਨਾਲ
ਅਸੀਂ ਸੈਬੀ ਨੂੰ ਨਹੀਂ, ਅਸੀਂ ਆਪਣੀ, ਸਾਡਾ ਪ੍ਰੋਫਿਟ ਹੈ ਕੀ ਵਧਿਆ ਲੁਧਿਆਣਾ ਸਿਕਿਉਰਿਟੀ ਦਾ। ਤੋਂ ਮੇਨ ਇਹ ਹੈ ਕਿ ਜਦੋਂ ਤੁਸੀਂ, ਜਿਹੜਾ ਆਦਮੀ ਰੈਸ਼ ਚੱਲੂਗਾ, ਚਾਹੇ ਜਿੱਦਾਂ ਮਰਜ਼ੀ ਚੱਲੇ, ਤੁਸੀਂ slow and steady wins the race। ਹਾਂ, ਤੁਸੀਂ ਇਨਵੈਸਟਮੈਂਟ ਕਰੋ, ਸਟੱਡੀ ਕਰੋ, ਕਰਜ਼ ਚੱਕ ਕੇ ਨਾ ਸ਼ੇਅਰ ਲਓ। ਤੁਸੀਂ ਪੈਸੇ ਆਪਣੇ ਨਾਲ ਲਾਓ, ਨੁਕਸਾਨ ਨਹੀਂ ਹੋ ਸਕਦਾ। ਨਹੀਂ, ਸਿਪ ਲਗਾਓ। ਬਾਊ ਜੀ, 2.5-2.5, 3-3% ਦੀ ਮਹੀਨੇ ਦੀ ਹੁਣ ਵੀ ਸਿਪ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਤੁਹਾਨੂੰ ਪ੍ਰੋਫਿਟ ਹੈ। ਤੁਸੀਂ ਕਿਉਂ ਸੱਟਾ ਕਰਦੇ ਹੋ?
ਬਿਲਕੁਲ ਠੀਕ ਹੈ ਜੀ।
ਮੈਂ ਤਾਂ ਤੁਹਾਨੂੰ, ਦੇਖੋ, ਗੱਲ ਸੁਣੋ, ਜੇ ਮੋਦੀ ਗਵਰਨਮੈਂਟ ਨੇ ਸਭ ਤੋਂ ਬੜਾ ਰੁਜ਼ਗਾਰ ਦਿੱਤਾ ਹੈ, ਜਿਹੜਾ ਬੰਦਾ ਸਮਝਦਾ ਹੋਵੇ। ਲੋਕ ਕਹਿੰਦੇ ਸੀ ਨਾ ਵੀ ਬੇਰੁਜ਼ਗਾਰ ਹੈ, ਕੋਈ ਬੰਦਾ ਹੈਗਾ ਰੁਜ਼ਗਾਰ? ਕੋਈ ਡਰਾਈਵਰ ਨਹੀਂ 20,000 ਤੋਂ ਘੱਟ ਮਿਲਦਾ, ਕੋਈ ਨੌਕਰਾਣੀ 10,000 ਤੋਂ ਘੱਟ ਨਹੀਂ ਮਿਲਦੀ। ਕਾਰਨ ਕੀ ਹੈ? ਪੈਸੇ ਪੈਸੇ, ਮਹਿੰਗਾਈ, ਲੋਕਾਂ ਕੋਲ ਪੈਸਾ ਆਂਦਾ, ਦਿੰਦੇ ਆ।
ਮਹਿੰਗਾਈ ਬਹੁਤ ਵੱਧ ਗਈ ਹੈ।
ਜੇ ਜਿਹੜੀ ਚੀਜ਼ ਤੁਹਾਡੇ ਕੋਲ ਹੈ ਉਹ ਤੇ ਤੁਸੀਂ ਇਨਵੈਸਟਮੈਂਟ ਕੀਤੀ, ਉਹ ਵੀ ਤਾਂ ਮਹਿੰਗੀ ਹੋ ਗਈ ਨਾ। ਜੇ ਤੁਸੀਂ 10 ਰੁਪਏ ਦਾ ਸ਼ੇਅਰ 100 ਰੁਪਏ ਦਾ, ਤੁਹਾਡਾ ਵੀ ਤਾਂ 100 ਹੋ ਗਿਆ।
ਨਹੀਂ ਨਹੀਂ, ਇੱਥੇ ਤਾਂ ਉਹ ਹੈ ਕਿ 10 ਰੁਪਏ ਦਾ ਲਿੱਤਾ ਸੀ, 1 ਰੁਪਏ ਦਾ ਰਹਿ ਗਿਆ।
ਮਹਿੰਗਾਈ ਹੁਣ ਜੇ ਤੁਸੀਂ ਡਰਾਈਵਰ ਲੈਣ ਚਲੇ ਜਾਓ, 20,000 ਰੁਪਏ ਦੇ ਵਿੱਚ ਡਰਾਈਵਰ ਨਹੀਂ ਮਿਲਦਾ। ਹੈ ਘਰ ਦਾ ਨੌਕਰਾਣੀ ਆ 12-15 ਹਜ਼ਾਰ ਦੀ। ਮਹਿੰਗਾਈ ਜੇ ਹੈਗੀ ਤਾਂ ਕਮਾਈ ਵੀ ਖਰਚੇ, ਜਿਹੜੀ 700 ਰੁਪਏ ਵਾਲੀ ਨੌਕਰਾਣੀ ਜਾਂ ਨੌਕਰ ਸੀ, ਉਹ 10,000 ਤੋਂ ਘੱਟ ਨਹੀਂ ਲੈਂਦਾ। ਬੜਾ ਅਪਰਚੁਨਿਟੀ ਹੈ ਇਸ ਵੇਲੇ, ਮਿਲਦੇ ਹੀ ਨਹੀਂ ਕੋਈ।
ਸੋ ਤੁਸੀਂ ਹੁਣ ਜਿਹੜਾ ਯੂਥ ਹੈਗਾ, ਜਿਹੜੇ ਨਵੇਂ-ਨਵੇਂ ਇਨਵੈਸਟਰਸ ਆ ਚੁੱਕੇ ਆ ਬਾਜ਼ਾਰ ਦੇ ਵਿੱਚ ਔਰ ਲਗਾਤਾਰ ਜਿਵੇਂ ਕਿ ਤੁਹਾਡੇ ਵਰਗੇ ਕਿਸੇ ਸਮਝਦਾਰ ਨੇ ਦੱਸਿਆ ਸੀਗਾ ਕਿ ਹਰ ਮਹੀਨੇ ਇੰਡੀਆ ਦੇ ਵਿੱਚ Stock market ਦੇ ਵਿੱਚ ਲਗਭਗ 50 ਲੱਖ ਕਰੋੜ ਰੁਪਏ ਇਨਵੈਸਟ ਹੋ ਰਿਹਾ ਹੈ, ਸੋ ਉਹਨੂੰ ਕੀ ਕੀ ਗਾਈਡੈਂਸ?
ਸਾਰੇ ਹੀ ਕਮਾ ਰਹੇ ਆ ਜਿਨ੍ਹਾਂ ਨੇ ਸਿਪ ਲਗਾਈ ਹੈ। ਉਹ ਸਾਰੇ ਹੀ ਕਮਾ ਰਹੇ ਆ।
ਸਿੱਪਾਂ ਲਗਾਉਣੀਆਂ ਚਾਹੀਦੀਆਂ।
ਅੱਛਾ, ਸਿਪ ਜਿਸ ਬੰਦੇ ਨੂੰ ਨਹੀਂ ਸਮਝ ਹੈਗੀ, ਉਹ ਸਿਪ ਲਗਾਵੇ। ਜਿੱਦਾਂ ਹੁਣ ਹੈ, ਪੁਰਾਣੇ ਲੋਕਾਂ ਨੂੰ ਸਮਝ ਨਹੀਂ ਸੀ, ਐਫਡੀ ਕਰਾ ਦਿੰਦੇ ਸੀ।
ਪਰ ਕੋਈ ਮੰਨਦਾ ਹੈ ਕਿ
ਵਿਆਜ ਤਾਂ ਆਈ ਜਾਂਦਾ ਸੀ, ਇਹ ਥੋੜਾ ਕਿਤੇ ਵੀ ਉਹ ਜੂਆ ਖੇਡਦੇ ਸੀ।
ਨਹੀਂ ਥਾਪਰ ਸਾਹਿਬ, ਕੋਈ ਮੰਨਦਾ ਹੈ ਕਿ ਮੈਨੂੰ ਸਮਝ ਨਹੀਂ ਹੈਗੀ? ਸਾਰੇ ਤਾਂ ਕਹਿੰਦੇ ਅਸੀਂ ਸਮਝ।
ਨਹੀਂ, ਜਿਹੜੇ ਜ਼ਿਆਦਾ ਸਮਝਦਾਰ ਉਹ ਹੀ ਨੁਕਸਾਨ ਪਾਉਂਦੇ ਆ।
ਜੀ, ਸੋ 93% ਉਹੀ ਹੈ ਤੁਹਾਡਾ।
ਹਾਂ, ਜ਼ਿਆਦਾ ਸਮਝਦਾਰੀ ਹੈ।
ਜੀ।
ਸਮਝ ਹਾਂ, ਮਤਲਬ ਕਾਰਨ ਹੈ ਕਿ ਜਿਹੜੇ ਬੰਦੇ ਰਾਤੋਂ ਰਾਤ ਅਮੀਰਾ ਹੋਣਾ ਚਾਹੁੰਦੇ ਆ ਨਾ, ਉਹ ਜ਼ਿੰਦਗੀ 'ਚ ਖਤਾ ਹੀ ਖਾਂਦੇ ਆ। ਤੁਸੀਂ ਆਪਣਾ ਸਟੱਡੀ ਕਰੋ, ਪੈਸੇ ਆਪਣੇ ਲਗਾਓ, ਕੋਈ ਕਰਜ਼ ਚੱਕਣ ਦੀ ਲੋੜ ਨਹੀਂ। ਲੋਕ ਤਾਂ ਹੁਣ ਕੀ ਕਰਦੇ ਆ, ਮਕਾਨ ਗਿਰਵੀ ਰੱਖ ਕੇ ਸੱਟਾ ਕਰੀ ਜਾਂਦੇ ਆ। ਕੋਈ ਬੰਦਾ ਆਪਣੀ ਨੌਕਰੀ ਛੱਡ ਕੇ ਬੈਂਕ ਦੀ ਉਹ ਸੱਟਾ ਕਰਨ ਲੱਗਾ। ਉਹ ਬਾਊ ਜੀ, ਤੁਸੀਂ ਇਹ ਦੇਖੋ ਵੀ ਕਿੱਦਾਂ ਚੱਲੂਗਾ ਸਿਸਟਮ। ਜੇ ਸਾਰੀ ਦੁਨੀਆ ਇਸ ਪਾਸੇ ਆ ਜਾਊਗੀ ਤੇ ਵਪਾਰ ਕਰਨਾ ਨਹੀਂ ਕਿਸੇ ਨੇ, ਮਿਹਨਤ ਕਰਨੀ ਨਹੀਂ ਕਿਸੇ ਨੇ, ਇਹ ਤਾਂ ਨੈਚੁਰਲੀ ਹੈ, ਇਹ ਆਉਣ ਵਾਲਾ ਬਹੁਤ ਵਕਤ ਮਾੜਾ ਹੋਊਗਾ ਕਿ ਲੋਕ
ਅੱਜ ਸੈਂਸੈਕਸ ਕਹਿੰਦੇ ਆਲ ਟਾਈਮ ਹਾਈ ਹੈਗਾ, ਠੀਕ ਹੈ, ਤੇ ਉਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਜਿਹੜਾ ਆਲ ਟਾਈਮ ਹਾਈ ਹੈ, ਇਹ ਕੋਈ ਵਰਲਡ ਦੀ ਪਾਵਰ ਹੈ ਹਿੰਦੁਸਤਾਨ। ਜੇ ਬਾਕੀਆਂ ਦੇ ਇੰਡੈਕਸ ਪਿਛਲੇ ਦੇ ਬਰਾਬਰ ਪਹੁੰਚਿਆ, ਹਿੰਦੁਸਤਾਨ ਦਾ ਇੰਡੈਕਸ ਪਹਿਲਾਂ 12,000 ਸੀ, 26,000 ਹੋ ਗਿਆ, ਡਬਲ ਹੋ ਗਿਆ। ਤੁਹਾਡੀ ਫੋਰ your kind information, ਜੇ ਡਾਓ ਜੋਨ ਦਾ ਪਿਛਲਾ ਹਾਈ ਲੱਗਿਆ ਨਾ, ਤੇ ਹਿੰਦੁਸਤਾਨ ਦਾ ਪਿਛਲਾ ਹਾਈ 12,000 ਸੀ, ਅੱਜ 26,000 ਹੈ, ਡਬਲ ਹੈ। ਹਿੰਦੁਸਤਾਨ ਨੇ ਇੰਨੀ ਤਰੱਕੀ ਕਰ ਲਈ। ਤੁਸੀਂ ਅੱਜ ਦੇਖੋ, ਤੁਸੀਂ ਏਅਰਪੋਰਟ ਤੇ ਚਲ ਜਾਓ, ਉਹ ਮੈਂ ਇੱਕ ਦਿਨ ਕਿਹੜਾ ਦੱਸ ਰਿਹਾ ਸੀਗਾ ਫੋਨ, ਉਹ ਕਹਿੰਦਾ ਐਂ ਲੱਗਦਾ ਤੁਸੀਂ ਏਅਰਪੋਰਟ ਤੇ ਉਤਰਦੇ ਤੇ ਇਹ ਐਂ ਲੱਗਦਾ ਜੀ ਫੋਰਨ ਚ ਆ ਗਏ। ਮਤਲਬ ਜੋ ਜਿੱਦਾਂ ਦੀਆਂ ਤੁਹਾਡੀਆਂ ਰੇਲਵੇ ਨੇ ਤਰੱਕੀ ਕੀਤੀ ਹੈ, ਜੋ ਸੜਕਾਂ ਨੇ ਕੀਤੀ ਹੈ, ਜੋ ਹਾਈਵੇ ਬਣੇ ਆ, ਤੁਸੀਂ ਕਦੀ ਇਹ ਸੋਚ ਸਕਦੇ ਜੀ ਤੁਹਾਡੇ ਇੱਥੇ ਬਣਨਗੇ? ਜੋ ਅਮਰੀਕਾ ਦੇ ਵਿੱਚ ਜਾਂ ਫੋਰਨ ਦੇ ਵਿੱਚ, ਕੈਨੇਡਾ 'ਚ ਸੜਕਾਂ 'ਚ ਉੱਥੇ ਉਹ ਬਣ ਰਹੀ ਹੈ। ਸੋ ਕੁਛ ਨਾ ਕੁਛ ਤਾਂ ਹੈ। ਤੁਸੀਂ ਕਿਸੇ ਨੂੰ ਅਟਰੈਕਟ ਕਰਦੇ ਹੋ। 40,000 ਕਰੋੜ ਦਾ ਇੱਕ ਦਿਨ ਚ ਮਾਲ ਲੈ ਗਏ ਪਰਸੋਂ ਫੋਰਨਰ, ਜਿਹੜੇ ਰੋਜ਼ ਵੇਚਦੇ ਸੀ, ਔਰ ਕਿਸ ਇੰਡੈਕਸ ਤੇ ਲੈ ਕੇ ਗਏ ਆ? 25,000 ਦੇ ਇੰਡੈਕਸ ਤੇ ਲੈ ਕੇ ਗਏ। ਹੁਣ ਕੁਛ ਜੱਚਦਾ ਤੁਹਾਨੂੰ, ਜਚੇ ਨਾ ਜਚੇ, ਹਿੰਦੁਸਤਾਨੀਆਂ ਨੂੰ ਕੋਈ ਲੋੜ ਨਹੀਂ ਹੈਗੀ।
ਉਹ ਇੱਕ ਦਿਨ 'ਚ 40,000 ਦਾ ਕਰੋੜ ਦਾ ਮਾਲ ਲੈ ਗਏ, ਤੇ ਤੁਸੀਂ ਕਿੰਨੀ ਵਾਰੀ ਲੈਣਾ? ਸੋ ਇਸ ਕਰਕੇ ਬਾਹਰਲੇ ਜਿਹੜੇ ਆ ਮਾਲ, ਉਹ ਵਧੀਆ ਕੁਆਲਿਟੀ ਦਾ ਮਾਲ ਲੈ ਜਾਣਗੇ।
ਓਕੇ।
ਹਾਂ, ਇਨਵੈਸਟਮੈਂਟ ਕਰੋ।
ਵਧੀਆ ਕੁਆਲਿਟੀ ਦਾ ਮਾਲ ਕਿਹਨੂੰ ਕਹਿੰਦੇ ਹੋ ਤੁਸੀਂ?
ਉਹ ਤਾਂ ਜਿਨ੍ਹਾਂ ਦੀਆਂ ਬੁੱਕਸ ਦੇ ਵਿੱਚ ਤੁਸੀਂ ਆਪਣੀ ਵੈਲਿਊ ਦੇਖੋ, ਉਹਨਾਂ ਦੀਆਂ ਬੈਲੈਂਸ ਸ਼ੀਟਾਂ ਦੇਖੋ, ਆਪੇ ਗੁੱਸੇ ਤੁਸੀਂ ਕਹਿੰਦੇ ਹੋ ਢਿੱਲਾ ਬੋਲਦਾ, ਗੁੱਸਾ ਤਾਂ ਤੇਜ਼ੀ ਹੈਗੀ ਹੈ, ਦੱਸਦੇ ਪਏ ਆ, ਤੁਸੀਂ ਮੰਦਾ ਦੱਸੀ ਜਾਂਦੇ ਹੋ, ਘਾਟਾ ਖਾ ਗਏ ਲੋਕ, ਸਾਨੂੰ ਨਹੀਂ ਹਜਮ ਹੁੰਦਾ, ਅੱਜ ਤੱਕ ਘਾਟਾ ਖਾਧਾ ਨਹੀਂ।
ਗੁੱਸੇ 'ਚ ਕਿਉਂ ਤੁਸੀਂ ਅੱਜ? ਤੁਹਾਨੂੰ ਇਹੀ ਪੁੱਛ ਲਿਆ ਨਾ ਜੀ, ਵਧੀਆ ਕਿਹਨੂੰ ਕਹਿੰਦੇ ਹੋ ਤੁਸੀਂ? ਕਹਿਣਾ ਚਾਹੋਗੇ, ਬਾਜ਼ਾਰ ਦੇ ਜਿੱਦਾਂ ਦੇ ਹਾਲਾਤ ਹੈ, ਜੋ ਆਂਕੜੇ ਪੇਸ਼ ਕੀਤੇ ਜਾ ਰਹੇ ਹੈ, ਆਲ ਟਾਈਮ ਹਾਈ ਹੈ, ਸੈਬੀ ਕਹਿ ਰਹੀ ਹੈ ਕਿ 93% ਤੱਕ ਫਿਊਚਰ ਵਾਲੇ ਜਿਹੜੇ ਲਾਸ 'ਚ ਹੈਗੇ ਆ, ਸੋ ਇਹਨੂੰ ਕਰੈਕਟ ਇਨਫੋਰਮੇਸ਼ਨ ਕੀ ਹੈ?
ਦੇਖੋ ਜੀ, ਗੱਲ ਹੈਗੀ ਹੈ ਕਿ ਫੋਰਨ ਵਾਲਿਆਂ ਕੋਲ ਜਿਉਂ ਜਿਉਂ US fed ਦੇ ਰੇਟ ਘਟੇ ਹੈ, ਇੰਟਰਸਟ ਰੇਟ ਘਟੇ ਹੈ, ਉਹਨਾਂ ਕੋਲ ਕੋਈ ਹੋਰ ਆਪਸ਼ਨ ਹੀ ਨਹੀਂ ਹੈਗੀ ਸਿਵਾਏ ਕਿ ਉਹ ਇੰਡੀਅਨ ਮਾਰਕੀਟ ਜਾਂ ਏਸ਼ੀਅਨ ਮਾਰਕੀਟ ਦੇ ਵਿੱਚ ਆਪਾਂ ਨਾ ਲਈਏ, ਜਾਂ ਉਹ ਚਾਈਨਾ ਜਾਣਗੇ ਜਾਂ ਇੰਡੀਆ ਜਾਣਗੇ ਜਾਂ ਹੋਰ ਕੋਈ ਕੰਟਰੀ ਫੜਨਗੇ।
ਇੰਡੀਅਨ
ਹੁਣ ਚਾਈਨਾ ਤੋਂ ਆਪਣਾ ਐਟਮੋਸਫੇਅਰ ਇੰਡੀਆ ਦਾ ਇਹੋ ਜਿਹਾ ਹੈ ਕਿ ਉਹਨਾਂ ਨੂੰ ਇੱਥੇ ਪੈਸਾ ਲਿਆਉਣਾ ਹੀ ਪਏਗਾ।
ਬਿਲਕੁਲ ਠੀਕ ਹੈ।
ਇਸੇ ਕਰਕੇ ਉਹ ਬਾਰ-ਬਾਰ ਜਿਹੜੇ ਹੈ ਫੋਰਨ ਵਾਲੇ, ਫੋਰਨ ਇਨਵੈਸਟਮੈਂਟਸ ਇੱਥੇ ਆ ਰਹੀਆਂ ਔਰ ਆਂਦੀਆਂ ਰਹਿਣਗੀਆਂ।
ਅਸ਼ਵਨੀ ਜੀ, ਅਸੀਂ ਪਿਛਲੇ ਕੁਝ ਸਮੇਂ ਤੋਂ ਇਹ ਵੀ ਦੇਖ ਰਹੇ ਹਾਂ ਕਿ ਬੜੇ ਅਜੀਬੋ ਗਰੀਬ ਜੇ ਇਨਸੀਡੈਂਟ ਹੋ ਰਹੇ ਆ Stock market 'ਚ। IPO ਆਉਂਦਾ ਕਿਸੇ ਬੰਦੇ ਦੇ, ਉਹ ਦੋ ਸਿਰਫ ਡੀਲਰਸ਼ਿਪਾਂ ਹੁੰਦੀਆਂ, ਉਹਦਾ IPO ਇੰਨੇ ਆਲ ਟਾਈਮ ਕਿੰਨਾ ਸਬਸਕ੍ਰਾਈਬ ਹੋ ਜਾਂਦਾ ਹੈ। ਕਿਸੇ ਬੰਦੇ ਦੀ ਇੱਕ ਛੋਟੀ ਜਿਹੀ ਕੰਪਨੀ ਦੇ ਵਿੱਚ ਅਗਲੇ ਨੇ ਕੱਢਿਆ ਹੁੰਦਾ IPO, ਉਹਨੂੰ ਕਿੰਨੇ ਕਿੰਨੇ 4800 ਕਰੋੜ ਤੱਕ ਦੇ ਲੋਕੀ ਚੱਲ ਜਾਂਦੇ। ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ ਜੀ, ਗੱਲ ਹੈਗੀ ਕਿ ਦੋ ਤਿੰਨ ਤਰ੍ਹਾਂ ਦੇ ਜਦੋਂ ਸ਼ੇਅਰ ਬਾਜ਼ਾਰ ਚੱਲਦਾ ਹੈ ਤੇ ਇਹ IPO ਜਿਹੜੇ ਹੈ ਨੈਚੁਰਲ ਵੇ ਦੇ ਨਾਲ ਆ ਜਾਂਦੇ ਹੈ, ਲੇਕਿਨ ਉਹਦੇ ਵਿੱਚ ਕਈ ਚੰਗੇ ਵੀ ਹੋਣਗੇ, ਮਾੜੇ ਵੀ ਹੋਣਗੇ। ਇਹ ਨਹੀਂ ਕਿ ਸਾਰੇ ਹੀ ਚੰਗੇ ਹੋਣਗੇ, ਲੇਕਿਨ ਇਹ ਨਹੀਂ ਕਿਹਾ ਜਾ ਸਕਦਾ ਜਿਹੜੇ ਚੰਗੇ IPO ਹੈ ਉਹਨਾਂ ਨੂੰ ਉਹ 100-100 ਗੁਣਾ ਜ਼ਿਆਦਾ ਸਬਸਕ੍ਰਾਈਬ ਹੋ ਰਹੇ ਹੈ, ਉਹਨਾਂ ਦੇ ਵਰਥ ਹੈਗੀ ਹੈ। ਉਹਨਾਂ ਦੀ ਅਗਰ ਬੈਲੈਂਸ ਸ਼ੀਟਾਂ ਪੜ੍ਹੋ ਤੇ ਜਿੱਦਾਂ ਹੁਣ ਪਿੱਛੇ ਬਜਾਜ ਦਾ IPO ਆਇਆ ਸੀਗਾ ਜਿਹੜਾ ਕਿ 100 ਟਾਈਮ ਗਿਆ ਹੈ, ਤੇ ਉਹ 7 ਪੀ ਤੇ ਟ੍ਰੇਡ ਕਰ ਰਿਹਾ ਕਿ
ਸਰ, ਬਜਾਜ ਦਾ ਤਾਂ ਜਿਹੜਾ 100 ਟਾਈਮ, ਬਜਾਜ ਦਾ ਤਾਂ 100 ਟਾਈਮ ਜਿਹੜਾ ਸਬਸਕ੍ਰਾਈਬ ਹੋਣਾ ਉਹ ਸਮਝ ਲੱਗਦੀ ਹੈ, ਪਰ ਇੱਕ ਨਵੀਂ ਡੀਲਰਸ਼ਿਪ ਜਿਹੜੀ ਮਤਲਬ ਬਹੁਤ ਛੋਟੀ ਜਿਹੀ ਸਿਰਫ ਦੋ ਡੀਲਰਸ਼ਿਪ ਹੈ, ਉਹ ਇੰਨਾ ਟਾਈਮ ਸਬਸਕ੍ਰਾਈਬ ਹੋਣਾ, ਇਹਨੂੰ ਕੀ ਸਮਝੋਗੇ? ਮਾਰਕੀਟ 'ਚ ਅੱਛੀ ਓਪਰਚੁਨਿਟੀਜ਼ ਦੀ ਕਮੀ?
ਇਹ ਨਹੀਂ ਹੁੰਦਾ। ਉਹ ਇਹ ਜਿਹੜਾ ਬਾਜ਼ਾਰ ਹੈ ਨਾ ਸਾਡਾ ਸ਼ੇਅਰ ਬਾਜ਼ਾਰ, ਜਿੱਦਾਂ ਤੁਸੀਂ ਚੈਸ ਖੇਡਦੇ ਹੋ ਨਾ, ਚੈਸ ਦੇ ਵਿੱਚ ਹਰ ਵੇਲੇ ਘੋੜਾ ਢਾਈ ਪੈਰ ਚੱਲਦਾ ਹੈ, ਉਹਨੇ ਆਉਣ ਵਾਲਾ ਫਿਊਚਰ ਪ੍ਰਜ਼ਿਊਮ ਕਰਕੇ ਚੱਲਣਾ। ਜੋਮਾਟੋ ਦਾ ਜਿਹੜਾ ਸ਼ੇਅਰ ਸੀਗਾ, ਉਹਨੂੰ ਪਤਾ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਰਾ ਹੀ ਸਿਸਟਮ ਜਿਹੜਾ ਚੇਂਜ ਹੋ ਜਾਣਾ ਹੈ ਕਿ ਲੋਕੀ ਘਰ ਘਰ ਆਪਣਾ ਡਿਲੀਵਰੀ ਦਾ ਆਰਡਰ ਮੰਗਵਾਉਣਗੇ ਤੇ ਮੇਰੀ ਪ੍ਰੋਫਿਟੇਬਿਲਟੀ ਵੱਧ ਜਾਏਗੀ। ਇੱਦਾਂ ਇਹ ਕੰਪਨੀਆਂ ਨੂੰ ਅੱਜ ਤੁਸੀਂ ਦੇਖਦੇ ਪਏ ਹੋ ਕਿ ਉਹਨਾਂ ਦੇ ਵਿੱਚ ਪ੍ਰੋਫਿਟ ਨਹੀਂ ਹੈਗੇ, ਉਹ ਨਾ, ਲੇਕਿਨ ਜਿਹੜਾ ਇਨਵੈਸਟਰ ਹੈ, ਉਹ ਇਹ ਚੀਜ਼ ਦੇਖਦਾ ਪਿਆ ਕਿ ਸਾਲ 2 ਸਾਲ ਬਾਅਦ ਇਹਨਾਂ ਵਿੱਚ ਆਪੇ ਹੀ ਪ੍ਰੋਫਿਟ ਕ੍ਰੀਏਟ ਹੋ ਜਾਣਗੇ।
ਬਿਲਕੁਲ ਠੀਕ ਹੈ। ਸੋ ਨਵੇਂ ਇਨਵੈਸਟਰ ਜਿਹੜੇ ਕਿ
ਦੋ ਇਸ਼ੂ ਹੈ, ਕ੍ਰਿਮਕਾ ਫੂਡ ਸੀ ਕੋ ਹੁਣ ਦੂਸਰਾ ਸੀਗਾ ਹੈਪੀ ਫੋਰਜਿੰਗ, ਉਹ ਵੀ ਤਾਂ ਦੇਖੋ ਕਿੰਨੇ ਹੈ। ਮੇਰੇ ਹਿਸਾਬ ਨਾਲ ਕ੍ਰਿਮਕਾ ਤਾਂ ਮੇਰੇ ਹਿਸਾਬ ਚਾਰ ਗੁਣਾ ਹੋ ਗਿਆ।
ਬਿਲਕੁਲ ਠੀਕ ਹੈ।
ਸਮਝੋ, ਬਜਾਜ ਫਿਨਸਰਵ ਦੀ ਤੁਸੀਂ ਗੱਲ ਛੱਡੋ, ਬਾਕੀ ਫਾਰ your kind information, ਅਸੀਂ ਵੀ ਆਈਪੀਓ ਆਪਣਾ ਐਲਆਈਸੀ ਸਿਕਿਉਰਿਟੀ ਚ ਲੈ ਕੇ ਆ ਰਹੇ ਹਾਂ। ਚੇਅਰਮੈਨ ਸਾਹਿਬ ਬਾਕੀ ਗੱਲ ਕਰਨਗੇ।
ਸਰ, ਚੇਅਰਮੈਨ ਸਾਹਿਬ, ਇਹ ਵੀ ਇੱਕ ਬਹੁਤ ਅੱਛੀ ਖਬਰ ਹੈ, ਕੀ ਕਹਿਣਾ ਚਾਹੋਗੇ ਤੁਸੀਂ, ਕਿੱਦਾਂ?
ਦੇਖੋ ਜੀ, ਅਸੀਂ ਪਲਾਨਿੰਗ ਕਰ ਰਹੇ ਹਾਂ। ਅਸੀਂ ਜਿਹੜੇ ਮੈਨੇਜਰ ਟੂ ਹਾਊਸ ਹੈ, ਉਹਨਾਂ ਨੂੰ ਮਿਲ ਰਹੇ ਹਾਂ ਤੇ ਅਗਰ ਕੋਸ਼ਿਸ਼ ਕਰ ਰਹੇ ਹਾਂ ਕਿ ਐਲਆਈਸੀ ਸਿਕਿਉਰਿਟੀ ਦਾ ਵੀ ਆਈਪੀਓ ਆਉਣ ਵਾਲੇ ਟਾਈਮ।
ਕਿੰਨੀ ਅਮਾਊਂਟ?
ਹਜੇ ਅਸੀਂ ਜਿਹੜਾ ਬੋਰਡ ਮੀਟਿੰਗ ਦੇ ਵਿੱਚ ਡਿਸਾਈਡ ਕਰਾਂਗੇ। ਵੈਸੇ ਇਹ ਤੁਹਾਡਾ 100 ਕਰੋੜ ਦਾ ਲੈ ਕੇ ਆਵਾਂਗੇ।
ਓਕੇ, ਸੋ ਇੱਕ ਹੋਰ ਆਖਰੀ ਕੁਐਸਚਨ ਕਿ ਜਿਹੜਾ ਅੱਜ ਨਵਾਂ ਇਨਵੈਸਟਰ, ਯੁਵਾ ਰਾਅ ਇਨਵੈਸਟਰ ਜਿਹੜਾ ਆਏ ਦਿਨ ਮਾਰਕੀਟ ਵੱਲ ਅਟਰੈਕਟ ਹੋ ਰਿਹਾ ਮਾਰਕੀਟ ਦੇ ਰਿਜ਼ਲਟਸ ਨੂੰ ਦੇਖ ਕੇ, ਉਹਨੂੰ ਕਿੱਦਾਂ ਦੀ ਸੁਜੈਸ਼ਨ ਦਿਓਗੇ?
ਦੇਖੋ ਜੀ, ਉਹ ਮਾਰਕੀਟ ਨੂੰ ਪਲੇ ਕਰਨ ਲਈ ਨਾ ਦੋ ਪੈਰਾਮੀਟਰਸ ਹੁੰਦੇ ਆ, ਇੱਕ ਫੰਡਾਮੈਂਟਲ, ਇੱਕ ਟੈਕਨੀਕਲ। ਹੁਣ ਜਿਹੜਾ ਯੰਗ ਯੂਥ ਹੈ, ਉਹ ਦੋਨੋਂ ਟੂਲਸ ਯੂਜ਼ ਕਰਦਾ ਹੈ। ਇਹ ਹੁਣ ਡਿਪੈਂਡ ਕਰਦਾ ਕਿ ਤੁਸੀਂ ਕਿਹੜਾ ਟੂਲ ਯੂਜ਼ ਕਰਦੇ ਹੋ। ਜਾਂ ਤਾਂ ਤੁਸੀਂ ਉਹ ਜਿਹੜਾ ਸ਼ੇਅਰ ਬਾਈ ਕਰਦੇ ਹੋ, ਫੰਡਾਮੈਂਟਲੀ ਖਰੀਦੋ ਜਾਂ ਟੈਕਨੀਕਲੀ ਖਰੀਦੋ।
ਤੁਸੀਂ ਵੀ ਥੋੜਾ ਟੈਕਨੀਕਲੀ ਆਨਸਰ ਦਿਓ, ਫੰਡਾਮੈਂਟਲੀ ਸ਼ਬਦਾਂ ਦੇ ਉਸ 'ਚ ਉਲਝਾਓ ਨਾ, ਸਧਾਰਨ ਭਾਸ਼ਾ 'ਚ ਦੱਸੋ।
ਫੰਡਾਮੈਂਟਲ ਜਿਹੜਾ ਹੁੰਦਾ ਨਾ ਜੀ, ਕਿ ਉਹ ਹੁੰਦਾ ਹੈ ਕਿ ਬੈਲੈਂਸ ਸ਼ੀਟ ਬੇਸ, ਜਿਨ੍ਹਾਂ ਦੀਆਂ ਬੈਲੈਂਸ ਸ਼ੀਟ ਸਟਰੋਂਗ ਹੈ। ਤੇ ਜਿਹੜਾ ਟੈਕਨੀਕਲ ਹੁੰਦਾ ਹੈ, ਉਹ ਜਿਹੜੇ ਚਾਰਟ ਬਣਦੇ ਆ, ਕੈਂਡਲ ਸਟਿਕਸ ਬਣ ਗਈ, ਉਹਦੇ ਮੁਤਾਬਿਕ ਡਿਮਾਂਡ ਐਂਡ ਸਪਲਾਈ ਦੇ ਉੱਤੇ, ਉਹਦੇ ਮੁਤਾਬਿਕ ਸ਼ੇਅਰ ਚੱਲਦਾ ਹੈ।
ਉਹ 'ਚ ਰਿਸਕ ਜ਼ਿਆਦਾ ਹੁੰਦਾ ਹੈ।
ਜੀ।
ਜਿਹੜਾ ਫੰਡਾਮੈਂਟਲ ਹੈ, ਉਹ ਤਾਂ ਜੇ ਅੱਜ ਬਾਜ਼ਾਰ ਖਰਾਬ ਹੈ, ਫॉर the time being ਉਹ ਗਿਰ ਸਕਦਾ ਹੈ, ਪਰ ਅਲਟੀਮੇਟਲੀ ਉਹਨੇ ਆਪਣੀ ਬੈਲੈਂਸ ਸ਼ੀਟ ਦੇ ਮੁਤਾਬਕ ਚੱਲਣਾ ਹੈ।
ਜੀ, ਸੋ ਕੁੱਲ ਮਿਲਾ ਕੇ ਤੁਸੀਂ ਇਹ ਕਹਿੰਦੇ ਹੋ ਕਿ ਸੋਚ ਸਮਝ ਕੇ ਜਿਹੜਾ ਲੌਂਗ ਟਰਮ ਦੇ ਹਿਸਾਬ ਨਾਲ ਹੀ ਕੰਮ ਕਰਨਾ ਚਾਹੀਦਾ।
ਵਾਈਸ ਚੇਅਰਮੈਨ ਸਾਹਿਬ
ਤੁਸੀਂ ਆਪਣੇ ਚਕਸ਼ੂ ਜਿਹੜੇ ਖੋਲ ਕੇ ਕੰਮ ਕਰੋਗੇ। ਹਰ ਵਪਾਰ ਦੀ ਇਹ ਥਿਊਰੀ ਹੈ ਕਿ ਜਦੋਂ ਵੀ ਤੁਸੀਂ ਕੋਈ ਵਪਾਰ ਕਰਦੇ ਹੋ, ਤੁਹਾਨੂੰ ਉਹਦੀ ਰਾਖੀ ਕਰਨੀ ਪਊਗੀ। ਅਗਰ ਤੁਸੀਂ ਰਾਖੀ ਨਹੀਂ ਕਰੋਗੇ ਤਾਂ ਤੁਸੀਂ ਫੇਲ ਹੋ ਜਾਓਗੇ।
ਸੋ ਤੁਸੀਂ ਕਹਿ ਰਹੇ ਹੋ ਕਿ ਅੱਜ ਵੀ ਕੁੱਲ ਮਿਲਾ ਕੇ ਲਾਅ ਵਪਾਰ 'ਚ ਉਹੀ ਚੱਲਦਾ ਹੈ, ਹੱਟੀ ਖੱਟੀ ਤੇ ਚੱਟੀ।
ਨਹੀਂ, ਇਹ ਨਾਲ ਇਹ ਵੀ ਹੈ, ਇਹ ਨਹੀਂ ਹੈ ਕਿ ਤੁਸੀਂ ਇਕੱਲਾ ਪੈਸਾ ਲਾਤਾ। ਅੱਜ ਕੱਲ੍ਹ ਕੀ ਹੈ ਕਿ ਲੋਕ ਕਰਦੇ ਆ ਕਿ ਪੈਸਾ ਲਾਤਾ, ਉਸ ਤੋਂ ਬਾਅਦ ਦੇਖਣਾ ਹੀ ਨਹੀਂ ਸ਼ੇਅਰ ਦਾ, ਸ਼ੇਅਰ ਦੀ ਬੈਲੈਂਸ ਸ਼ੀਟ ਨਹੀਂ ਦੇਖਣੀ, ਉਹਦੀ ਕੋਈ ਨਿਊਜ਼ ਨਹੀਂ ਦੇਖਣੀ। ਲੇਕਿਨ ਤੁਹਾਨੂੰ ਪ੍ਰੋਪਰ ਉਹਦਾ ਫੋਲੋ ਅਪ ਰੱਖਣਾ ਪਏਗਾ।
ਓਕੇ।
ਟਾਈਮ ਟੂ ਟਾਈਮ ਉਹਦਾ ਫੋਲੋ ਅਪ ਰੱਖਣਾ ਪਏਗਾ। ਕੋਈ ਉਹਦੀ ਬੈਡ ਨਿਊਜ਼ ਕਿ ਉਹਦਾ ਪ੍ਰੋਡਕਟ ਬਾਜ਼ਾਰ 'ਚ ਚੱਲ ਰਿਹਾ ਹੈ, ਵਿਕ ਰਿਹਾ ਹੈ, ਉਹਦੀ ਡਿਮਾਂਡ ਕੈਸੀ ਹੈ, ਇਹ ਸਭ ਚੀਜ਼ ਤੁਹਾਨੂੰ ਦੇਖਣੀ ਪਏਗੀ।
ਬਿਲਕੁਲ, ਬੈਡ ਨਿਊਜ਼ ਵੈਸੇ ਫਿਲਮ ਵੀ ਬੜੀ ਚੱਲ ਰਹੀ ਹੈ ਇੱਕ। ਸੋ ਗੱਲਬਾਤ ਕਰਦੇ ਹਾਂ, ਇੱਥੇ ਹੋਰ ਵੀ ਸਾਡੇ ਨਾਲ ਹੈਗੇ ਆ। ਸਰ, ਕੀ ਕਹਿਣਾ ਚਾਹੋਗੇ?
ਕਿਸ ਚੀਜ਼ ਬਾਰੇ?
ਇਹ ਜਿਹੜਾ ਮਾਰਕੀਟ ਹੈਗੀ ਹੈ, ਮੈਂ ਉਮੀਦ ਕਰਦਾ ਥਾਪਰ ਸਾਹਿਬ ਦੇ ਚੇਅਰਮੈਨੀ ਕਰਕੇ ਤਾਂ ਤੁਸੀਂ ਖੁਸ਼ ਹੀ ਹੋਵੋਗੇ। ਸੋ ਮਾਰਕੀਟ ਬਾਰੇ ਦੱਸ ਦਿਓ।
ਮਾਰਕੀਟ ਠੀਕ ਹੈ ਜੀ, ਓਕੇ।
ਓਕੇ, ਠੀਕ ਚੱਲ ਰਹੀ ਹੈ?
ਹਾਂ, ਮਾਰਕੀਟ ਠੀਕ ਹੈ।
ਮਾਰਕੀਟ ਆਲ ਟਾਈਮ ਹਾਈ ਹੈ, ਇਹਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਨਹੀਂ, ਮਾਰਕੀਟ ਦੇ ਵਿੱਚ ਅਦਰਵਾਈਜ਼ ਇਕਨੋਮੀ ਗੁੱਡ ਚੱਲ ਰਹੀ ਹੈ ਜੀ ਇੰਡੀਆ ਦੀ, vis-a-vis world, vis-a-vis world India ਦੀ ਇਕਨੋਮੀ ਗੁੱਡ ਚੱਲ ਰਹੀ ਹੈ।
ਜੀ, ਤੇ ਤੁਸੀਂ ਘਬਰਾਏ ਕਿਉਂ ਹੋਏ?
ਕਿਉਂਕਿ ਤੁਸੀਂ ਸਵਾਲ ਪੁੱਛ ਰਹੇ ਹੋ।
ਠੀਕ ਹੈ ਸਰ, thank you. ਸੋ ਗੱਲਬਾਤ ਕਰਦੇ ਹਾਂ ਸਰ, ਵਾਈਸ ਚੇਅਰਮੈਨ ਸੋ
ਚੱਲ ਇਹ ਸਭ ਤੋਂ ਬੜਾ
ਦੇਖਦੇ ਹੋਏ ਕੀ ਕੀ ਕਰਨਾ ਚਾਹੀਦਾ ਹੈ?
ਦੇਖੋ, ਬਾਜ਼ਾਰ ਜੋ ਇਸ ਜਗ੍ਹਾ ਤੇ ਹੈ, ਆਲਮੋਸਟ ਫੁੱਲੀ ਵੈਲਿਊਡ ਹੈ। ਹੋ ਸਕਦਾ ਹੈ ਇੱਥੋਂ 2-4% ਬਾਜ਼ਾਰ ਹੋਰ ਵੱਧ ਜਾਏ, ਲੇਕਿਨ ਬਾਜ਼ਾਰ ਇੱਕ ਅੱਛੀ ਕਰੈਕਸ਼ਨ ਦੀ ਇੰਤਜ਼ਾਰ ਕਰ ਰਿਹਾ ਹੈ। ਲੇਕਿਨ ਉਹ ਕਰੈਕਸ਼ਨ ਦਾ ਮੀਨ ਕਲੀਅਰ ਹੈ ਕਿ ਜਦ ਬਾਜ਼ਾਰ ਕਰੈਕਸ਼ਨ ਆਏ ਤਾਂ ਅੱਛੇ ਵੈਲਿਊ ਸਟਾਕ ਆਪਾਂ ਖਰੀਦਣੇ ਆ ਕਿਉਂਕਿ as per economy India ਦੀ ਬਹੁਤ ਅੱਛੀ ਹੈ, ਗਰੋਥ 7% ਤੋਂ ਉੱਤੇ ਹੈ, ਇਨਫਲੇਸ਼ਨ ਨੀਚੇ ਹੈ ਔਰ ਵਰਲਡ ਓਵਰ ਇੰਟਰਸਟ ਰੇਟ ਸਾਰੇ ਘਟ ਰਹੇ ਹੈ ਔਰ ਜਿਹਦੇ ਨਾਲ ਕਮੋਡਿਟੀਜ਼ ਵਿੱਚ ਡਿਮਾਂਡ ਰਹਿੰਦੀ ਹੈ ਔਰ ਇੰਡਸਟਰੀਅਲ ਸਾਈਕਲ ਚੱਲਦਾ ਹੈ।
ਸਰ, ਇੱਦਾਂ ਦਾ ਹੀ ਇੱਕ ਗ੍ਰਾਫ, ਮੈਂ ਘੱਟ ਸਮਝਦਾਰ ਹਾਂ, ਮੈਨੂੰ ਘੱਟ ਨੌਲੇਜ ਹੈ ਤੁਹਾਡੀ Stock market ਬਾਰੇ, ਪਰ ਇੱਕ ਇਹੋ ਜਿਹਾ ਇੱਕ ਗ੍ਰਾਫ ਇੱਕ ਵਾਰੀ ਜਾਪਾਨ ਦਾ ਆਲ ਟਾਈਮ ਹਾਈ ਲੱਗਿਆ ਸੀ, ਉਹ ਅੱਜ ਤੱਕ ਦੁਬਾਰਾ ਨਹੀਂ ਲੱਗਿਆ ਮੇਰੇ ਖਿਆਲ। ਤੇ ਉਸ ਨੂੰ ਦੇਖਦੇ ਹੋਏ, ਇਹ ਮੈਂ ਨਹੀਂ ਕਿਹਾ, ਕਿਸੇ ਵੱਡੇ ਬੈਂਕਰ ਨੇ ਵੀ ਇੱਦਾਂ ਦੀ ਸਟੇਟਮੈਂਟ ਦਿੱਤੀ ਸੀਗੀ, ਤੇ ਉਸ ਨੂੰ ਦੇਖਦੇ ਹੋਏ ਬਹੁਤ ਸਾਰੇ ਲੋਕ ਇਹ ਸੋਚ ਰਹੇ ਕਿ ਇਹ ਬਾਜ਼ਾਰ ਕਿਸੇ ਵੀ ਟਾਈਮ ਕ੍ਰੈਸ਼ ਹੋ ਸਕਦਾ ਹੈ।
ਇੱਦਾਂ ਦੀ ਪ੍ਰਸਥਿਤੀਆਂ ਬਣਦੀਆਂ ਹੁੰਦੀਆਂ ਜਦ ਬਾਜ਼ਾਰ ਆਪਣੀ ਮੀਨ ਐਵਰੇਜ ਤੋਂ ਬਹੁਤ ਉੱਪਰ ਚਲੇ ਜਾਂਦਾ ਹੈ, ਕਿਉਂਕਿ ਫੰਡ ਫਲੋ ਜ਼ਿਆਦਾ ਹੈ। ਜਿੱਦਾਂ ਸਿਪ ਦੀ ਆਲਮੋਸਟ 25,000 ਰੁਪਏ ਦੀ ਮੰਥਲੀ ਸਿਪ ਆ ਰਹੀ ਹੈ ਔਰ ਫੋਰਨ ਇੰਸਟੀਟਿਊਸ਼ਨਸ ਦਾ ਪੈਸਾ ਬਹੁਤ ਆ ਰਿਹਾ। ਕਈ ਵਾਰੀ ਬਾਜ਼ਾਰ ਦੇ ਜਿਹੜੇ ਲੋਕ ਹੈ, ਉਹ ਬਾਜ਼ਾਰ ਨੂੰ ਅਗਲੇ 2-3 ਸਾਲ ਦੀ ਜੋ ਕੰਪਨੀਆਂ ਨੇ ਕਮਾਉਣਾ ਹੈ, ਉਸ ਨੂੰ ਡਿਸਕਾਊਂਟ ਕਰ ਦਿੰਦੇ ਹੈ, ਜਿਹਦੇ ਕਰਕੇ ਜੇ ਜਦ ਕੰਪਨੀ ਰਿਜ਼ਲਟ ਮੀਟ ਨਹੀਂ ਕਰ ਪਾਉਂਦੀ ਤਾਂ ਜਿਸ ਤਰ੍ਹਾਂ ਦਾ ਜਾਪਾਨ ਦੀ ਤੁਸੀਂ ਗੱਲ ਕੀਤੀ ਹੈ ਕਿ ਆਲਮੋਸਟ ਅੱਜ ਕਈ ਸ਼ੇਅਰ 50% ਤੋਂ ਜ਼ਿਆਦਾ ਸ਼ੇਅਰ ਹੈ ਜਿਹੜੇ 60-70 ਪੀ 'ਤੇ ਚੱਲਦੇ ਪਏ, 80 ਪੀ 'ਤੇ ਚੱਲਦੇ ਪਏ ਹੈ। ਅਲਟੀਮੇਟਲੀ ਬਾਜ਼ਾਰ ਨੇ ਆਪਣੀ ਮੀਨ ਐਵਰੇਜ ਦੇ ਕੋਲ ਆਉਣਾ। ਜਦ ਬਾਜ਼ਾਰ ਦੀ ਅਰਨਿੰਗ ਬਾਜ਼ਾਰ ਦੀ ਜੋ ਪ੍ਰੋਜੈਕਸ਼ਨ ਦੇ ਨਾਲ ਮੀਟ ਨਹੀਂ ਕਰਦੀ ਤਾਂ ਬਾਜ਼ਾਰ ਦੇ ਵਿੱਚ ਕਰੈਕਸ਼ਨ ਆਉਂਦੀ ਹੈ, ਕਿਉਂਕਿ ਅਲਟੀਮੇਟਲੀ ਬਾਜ਼ਾਰ ਨੇ ਅਰਨਿੰਗ ਨੂੰ ਫੋਲੋ ਕਰਨਾ ਜੀ। ਜਿੰਨੀ ਅਰਨਿੰਗ ਸਟਰੋਂਗ ਹੋਏਗੀ, ਰਾਈਟ now India ਦੀ ਅਰਨਿੰਗ ਸਟਰੋਂਗ ਹੈ, ਵਿਆਜਾਂ ਅਗਲੇ ਕੁਆਟਰ ਦੋ ਕੁਆਟਰ 'ਚ ਘਟਣਗੀਆਂ ਔਰ ਗਲੋਬਲੀ ਰੇਟ ਆਫ ਇੰਟਰਸਟ ਘਟ ਰਹੇ ਆ। ਹਾਂ, ਕਰੈਕਸ਼ਨ ਨੂੰ ਤੁਸੀਂ ਰੂਲ ਆਊਟ ਨਹੀਂ ਕਰ ਸਕਦੇ, ਕਰੈਕਸ਼ਨ ਹਮੇਸ਼ਾ ਅੱਛੀ ਹੁੰਦੀ ਬਾਜ਼ਾਰ ਦੇ ਲਈ।
ਤੁਸੀਂ ਇਨਵੈਸਟਰਸ ਨੂੰ ਕਿਹੜੇ ਵਾਲੇ ਸ਼ੇਅਰ ਲੈਣ ਲਈ ਰਿਕਮੈਂਡੇਸ਼ਨ ਕਰੋਗੇ?
ਰਾਈਟ now ਜਿੰਨੇ ਵੀ ਸਟਾਕਸ ਹੈ, FMCG ਦੇ ਸਟਾਕਸ ਹੈ, ਕੁਝ ਫਾਰਮਾ ਕੰਪਨੀਆਂ, ਕਿਉਂਕਿ ਕੋਵਿਡ ਤੋਂ ਬਾਅਦ ਸਾਰੀ ਫਾਰਮਾ ਕੰਪਨੀ ਦਾ ਇੱਕ ਅਲੱਗ ਤਰ੍ਹਾਂ ਦਾ ਅਪਰੂਵਲ ਦਾ USFDA ਦਾ ਚੇਂਜ ਹੋਇਆ ਹੋਇਆ ਔਰ ਉਸ ਤੋਂ ਬਾਅਦ <clears throat> ਦੇਖਿਆ ਜਾਏ ਕੁਝ ਪਬਲਿਕ ਸੈਕਟਰ ਦੇ ਸ਼ੇਅਰਸ ਹੈ, ਕੁਝ ਡਿਫੈਂਸ ਦੇ ਸ਼ੇਅਰ ਹੈ, ਕਿਉਂਕਿ ਆਲਰੇਡੀ ਕਾਫੀ ਕਰੈਕਟਡ ਹੈ ਔਰ ਮੋਟਾ ਮੋਟੀ ਕਿਹਾ ਜਾਏ ਕਿ ਇੱਕ ਜਿੰਨੀ ਦੇਰ ਤੱਕ ਬਾਜ਼ਾਰ ਦੇ ਵਿੱਚ ਇੱਕ ਅੱਛਾ ਕਰੈਕਸ਼ਨ ਦਾ ਮਾਹੌਲ ਨਹੀਂ ਬਣਦਾ, ਉਨੀ ਦੇਰ ਤੱਕ ਫਰੈਸ਼ ਇਨਵੈਸਟਮੈਂਟ ਨੂੰ ਥੋੜ੍ਹਾ ਹੱਦ ਤੱਕ ਘਟਾਉਣਾ ਚਾਹੀਦਾ ਹੈ, ਕਿਉਂਕਿ ਬਾਜ਼ਾਰ ਇੱਕ ਕਰੈਕਸ਼ਨ ਦੀ ਇੰਤਜ਼ਾਰ ਕਰ ਰਿਹਾ ਹੈ।
ਕਰੈਕਸ਼ਨ ਦਾ ਮਤਲਬ?
ਕਰੈਕਸ਼ਨ ਮੀਨ ਕੀ ਹੈ? ਦੇਖੋ, ਬਾਜ਼ਾਰ ਹਾਂਜੀ, ਕੋਵਿਡ ਤੋਂ ਲੈ ਕੇ ਰਾਈਟ now 3 ਤੋਂ 4 ਗੁਣਾ ਬਾਜ਼ਾਰ ਹੋ ਚੁੱਕਾ ਹੈ ਔਰ ਜਿੰਨੀ ਕੰਪਨੀਆਂ ਨੇ ਪੈਸੇ, ਰਿਜ਼ਲਟ ਕੁਆਟਰ ਦੇ ਅਗਲੇ ਆਉਣਗੇ, ਉਸ ਤੋਂ ਬਾਅਦ ਇੱਕ ਓਪਰਚੁਨਿਟੀ ਦੇਗਾ ਬਾਜ਼ਾਰ ਸਭ ਨੂੰ।
ਬਾਜ਼ਾਰ ਥੱਲੇ ਆਏਗਾ।
ਕਰੈਕਸ਼ਨ ਦਾ ਮੀਨ ਇਹ ਨਹੀਂ ਹੈ ਕਿ ਆਪਾਂ ਸ਼ੇਅਰ ਬਾਜ਼ਾਰ 'ਚ ਮਾਲ ਵੇਚਣਾ ਹੈ। ਕਰੈਕਸ਼ਨ ਦਾ ਮੀਨ ਹੈ ਕਿ ਜੋ ਤੁਹਾਡੇ ਕੋਲ ਪੈਸਾ ਹੈ, ਜੋ ਤੁਹਾਨੂੰ ਕੰਪਨੀਆਂ ਅੱਛੀਆਂ ਲੱਗਦੀਆਂ, ਉੱਥੇ ਆਪਣਾ ਪੈਸਾ ਡਿਪਲੋਏ ਕਰਨਾ ਹੈ।
Thank you sir. ਸੋ ਗੱਲਬਾਤ ਕਰਾਂਗੇ ਹੁਣ। ਸਰ ਨਮਸਕਾਰ। ਸਰ, ਕੀ ਕਹਿਣਾ ਚਾਹੋਗੇ ਇਸ ਟਾਈਮ?
ਸੰਦੀਪ ਜੀ, ਜਿਹੜਾ ਤੁਸੀਂ ਕਹਿ ਰਹੇ ਸੀ 93% ਲੋਕਾਂ ਨੂੰ ਲੋਸ ਹੋ ਰਿਹਾ ਹੈ, ਉਹ ਸਿਰਫ ਇੱਕ ਫਿਊਚਰ ਐਂਡ ਆਪਸ਼ਨ ਦੇ ਵਿੱਚ ਕੁਝ ਜਿਹੜੇ ਯੰਗ ਅੱਜਕੱਲ੍ਹ ਆ ਰਹੇ ਆ, ਆਪਸ਼ਨ ਸੈਲਿੰਗ ਕਰਦੇ ਆ, ਉਹਨਾਂ ਦੇ ਵਿੱਚ ਲੋਸ ਹੋ ਰਿਹਾ। ਜਦ ਕਿ ਡਿਲੀਵਰੀ ਆਲਮੋਸਟ 14 ਤੋਂ, ਆਪਣੇ ਪਿਛਲੇ ਕੋਵਿਡ ਤੋਂ ਲੈ ਕੇ ਹੁਣ ਤੱਕ 4-4 ਗੁਣਾ ਹੋ ਚੁੱਕੀ ਹੈ। ਡਿਲੀਵਰੀ ਦੇ ਲੋਕਾਂ ਦੀ ਜਿਹੜੀ ਹੋਲਡਿੰਗ ਹੈ, ਹੋਲਡਿੰਗ ਇਸ ਟਾਈਮ 4-4 ਗੁਣਾ ਹੋ ਚੁੱਕੀ ਹੈ। ਤੁਸੀਂ ਸ਼ੇਅਰਾਂ ਦੇ ਭਾਅ ਦੇਖੋ, ਕਈ 10-10 ਗੁਣਾ ਹੋ ਚੁੱਕੇ ਨੇ। ਇਸ ਕਰਕੇ ਲੋਸ, ਇਹ ਸੈਬੀ ਦਾ ਡਾਟਾ ਫਿਊਚਰ ਦਾ ਉਹਨਾਂ ਨੇ ਇੱਕ ਦਿੱਤਾ ਹੈਗਾ ਵੀ 93% ਲੋਕਾਂ ਨੂੰ ਲੋਸ ਹੋ ਰਿਹਾ ਤੇ
ਸਰ, ਅੱਜ ਜੇ ਕਿਸੇ ਨੇ ਸ਼ੇਅਰ ਖਰੀਦਣੇ ਹੋਣ, ਕੋਈ ਵੀ ਰਾਅ ਜਾਂ ਸਮਝਦਾਰ ਵੀ, ਉਹਨੂੰ ਕਿੱਦਾਂ ਦੇ ਸ਼ੇਅਰ ਖਰੀਦਣ ਲਈ ਕਿਸ ਸੈਕਟਰ 'ਚ ਇਨਵੈਸਟ?
ਜਿਹੜਾ ਸੈਕਟਰ ਨਹੀਂ ਚੱਲਿਆ ਹੋਇਆ, ਉਹ ਲੈ ਸਕਦੇ ਹੈ।
ਕਿਹੜੇ ਵਾਲੇ?
FMCG ਇਸ ਟਾਈਮ ਬਹੁਤ ਥੱਲੇ ਹੈਗਾ, ਉਹ ਚੱਲਿਆ ਨਹੀਂ ਹੋਇਆ। ਰਿਲਾਇੰਸ ਹੈ, ਮਤਲਬ ਜਿਹੜੇ ਸ਼ੇਅਰ ਰਿਲਾਇੰਸ ਨੇ ਹੁਣ ਇੱਕ ਬੋਨਸ ਅਨਾਉਂਸ ਕੀਤਾ। ਆਲਮੋਸਟ ਜਿਹੜੇ ਸ਼ੇਅਰ ਨਹੀਂ ਚੱਲਦੇ, ਉਹ ਦੁਬਾਰਾ ਕਿਸੇ ਨਾ ਕਿਸੇ ਜਦੋਂ ਮੰਦਾ ਆਉਂਦਾ ਤਾਂ ਉਹ ਚੱਲ ਪੈਂਦੇ ਆ ਦੁਬਾਰਾ।
ਸਰ, ਰੀਸੈਂਟਲੀ ਹੁਣੇ ਦੇਖਿਆ ਕਿ ਗਵਰਨਮੈਂਟ ਵੱਲੋਂ, ਸੈਬੀ ਵੱਲੋਂ ਅਨਿਲ ਅੰਬਾਨੀ ਜੀ ਦੀ ਕੰਪਨੀ ਨੂੰ 5 ਸਾਲ ਲਈ ਜਾਂ ਕੁਝ ਸਮੇਂ ਲਈ ਮਾਰਕੀਟ ਤੋਂ ਆਊਟ ਰਹਿਣ ਲਈ ਕਿਹਾ ਗਿਆ, ਪਰ ਫਿਰ ਵੀ ਉਹਨਾਂ ਨੇ ਕੁਝ ਅਨਾਉਂਸਮੈਂਟ ਕੀਤੀ ਤਾਂ ਇੱਕ ਕੰਪਨੀ ਦਾ ਉਹਨਾਂ ਦਾ ਸ਼ੇਅਰ ਬੜਾ ਅੱਛਾ।
ਹਾਂ, ਅੱਜ ਆਰ ਪਾਵਰ ਮੇਰੇ ਖਿਆਲ ਸੇ ਪਿਛਲੇ 5-7 ਦਿਨ ਤੋਂ ਫਰੀਜ਼ ਤੇ ਚੱਲ ਰਿਹਾ ਵਾ, ਡੇਲੀ 5% ਦੀ ਫਰੀਜ਼ ਤੇ ਹੈ ਤੇ ਕੋਈ ਨਾ ਕੋਈ ਉਹਦੇ ਵਿੱਚ ਨਵੀਂ ਡਿਵੈਲਪਮੈਂਟ ਆਈ ਹੈ। ਅੱਜ ਉਹਦਾ ਸ਼ੇਅਰ ਮਤਲਬ 10 ਰੁਪਏ ਤੋਂ 42 ਰੁਪਏ ਹੋ ਗਿਆ ਹੈ ਆਰ ਪਾਵਰ ਦਾ ਸ਼ੇਅਰ। ਆਰ ਇਨਫਰਾ ਉਹਦਾ, ਰਿਲਾਇੰਸ ਇਨਫਰਾ।
ਦੇਰ 'ਚ?
ਮੇਰੇ ਖਿਆਲ ਸੇ 6 ਮਹੀਨੇ ਦੇ ਵਿੱਚ ਮਤਲਬ ਕਾਫੀ ਤੇਜ਼ੀ ਆਈ ਹੈ ਉਹਦੇ ਸ਼ੇਅਰਾਂ ਦੇ ਵਿੱਚ। ਲੇਕਿਨ ਠੀਕ ਹੈ, ਉਹ ਕੋਈ ਨਾ ਕੋਈ ਕੰਪਨੀ ਇਨਵੈਸਟਮੈਂਟ ਕਰ ਰਹੀ ਹੈ ਜਾਂ ਉਹ ਕੋਈ ਟੇਕ ਓਵਰ ਕਰ ਰਹੀ ਹੋਣੀ ਹੈ ਉਹਦੀ ਕੰਪਨੀ। ਅੰਦਰਲੀ ਖਬਰ ਕਿਸੇ ਨੂੰ ਪਤਾ ਨਹੀਂ ਹੁੰਦੀ।
ਬਿਲਕੁਲ ਠੀਕ।
ਬੇਸਿਕਲੀ ਅਨਿਲ ਅੰਬਾਨੀ ਬੈਨ ਕੀਤਾ, ਕੰਪਨੀਆਂ ਨਹੀਂ ਬੈਨ ਕੀਤਾ।
ਅਨਿਲ ਅੰਬਾਨੀ ਬੈਨ ਕੀਤਾ, ਤੁਸੀਂ ਕਿਸੇ ਉਹਦੀ ਕੰਪਨੀਆਂ ਤਾਂ ਚੱਲ ਹੀ ਰਹੀਆਂ ਨੇ।
ਓਕੇ, ਚਲੋ।
ਉਹਦੀਆਂ ਕੰਪਨੀਆਂ ਤਾਂ ਚੱਲ ਹੀ ਰਹੀਆਂ।
ਇਸ ਟਾਈਮ ਬਾਜ਼ਾਰ ਤੁਸੀਂ ਕਹਿੰਦੇ ਹੋ ਅੱਛਾ ਹੈ?
ਬਾਜ਼ਾਰ ਅੱਛਾ ਚੱਲ ਰਿਹਾ ਜੀ।
Thank you sir.
ਉਹ ਵੀ ਡਾਇਰੈਕਟਰ ਹੈਗੇ ਸਰ।
ਜੀ, ਸੋ ਲਗਾਤਾਰ ਫਿਲਹਾਲ ਇਹ ਸੀ ਇਸ ਵੇਲੇ ਦੀ ਲੁਧਿਆਣਾ ਸਟਾਕ ਐਂਡ ਕੈਪੀਟਲ ਤੋਂ ਇਸ ਵੇਲੇ ਦੀ ਅਪਡੇਟ। ਫਿਰ ਇਹਨਾਂ ਨਾਲ ਜ਼ਰੂਰ।